ਸਤਾਈ ਅਠਾਈ ਦੀ ਰਾਤ ਨੂੰ ਅ, ਪਠਾਨਕੋਟ ਪੁਲਿਸ ਤੇ ਮਾਈਨਿੰਗ ਵਿਭਾਗ ਦੀ ਜਿਹੜੀ ਹੈਗੀ ਹੈ ਇੱਕ ਸਾਂਝੀ ਕਾਰਵਾਈ ਕੀਤੀ ਗਈ ਆ। ਇਹ ਸਾਂਝੀ ਕਾਰਵਾਈ ਗੈਰ ਕਾਨੂੰਨੀ ਮਾਈਨਿੰਗ ਦੇ ਖਿਲਾਫ ਕੀਤੀ ਗਈ ਸੀ, ਜਿਹਦੇ ਵਿੱਚ ਸਾਨੂੰ
हमने आते ही एंटी गैंगस्टर टास्क फोर्स बनाई। मैं अपनी फोर्स को बधाई देता हूं कि उन्होंने अपनी जान जोखिम में डालकर पता नहीं कितने घरों के चूल्हों की आग जो बुझने वाली थी उसको बचा लिया। मैं पौने तीन करोड़ लोगों की सुरक्षा की गारंटी लेता हूं। मेरा काम है, क्योंकि मुझे इतना प्यार दिया आपने, इतना प्यार दिया, अब जिम्मेदारी मेरी है। आपने अपना फर्ज निभा दिया, अब फर्ज निभाने की बारी मेरी है।
Punjab ਚੋਂ ਗੈਂਗਸਟਰਵਾਦ ਦਾ ਸਫਾਇਆ ਕਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਗਠਨ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਹਦਾਇਤਾਂ ਤੇ ਏਜੀਟੀਐਫ ਨੇ ਸਖਤੀ ਦਿਖਾਉਂਦਿਆਂ ਹੁਣ ਤੱਕ ਪੰਜਾਬ ਅੰਦਰ ਅਪਰਾਧਿਕ ਮਾਮਲਿਆਂ ਨੂੰ ਲੈ ਕੇ ਗਿਆਰਾਂ ਸੌ ਤੋਂ ਵੱਧ ਗ੍ਰਿਫਤਾਰੀਆਂ ਕੀਤੀਆਂ, ਜਦਕਿ ਇੱਕ ਹਜ਼ਾਰ ਇੱਕ ਸੌ ਪੈਂਹਠ ਨਾਜਾਇਜ਼ ਹਥਿਆਰ ਅਤੇ ਅਪਰਾਧ ਲਈ ਵਰਤੇ ਦੋ ਸੌ ਸੱਤਰ ਵਾਹਨ ਬਰਾਮਦ ਕੀਤੇ ਨੇ। ਪੰਜਾਬ ਸਰਕਾਰ ਦਾ ਮੁੱਖ ਮਕਸਦ ਅਪਰਾਧ ਤੇ ਰੋਕ ਲਗਾ ਕੇ ਸੂਬੇ ਦੇ ਲੋਕਾਂ ਨੂੰ ਇੱਕ ਸੁਖਾਵਾਂ ਮਾਹੌਲ ਪ੍ਰਦਾਨ ਕਰਨਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਕਿਹਾ ਉਹ ਕਰ ਦਿਖਾਇਆ। ਪੰਜਾਬ 'ਚੋਂ ਹੋ ਰਿਹਾ ਅਪਰਾਧ ਦਾ ਸਫਾਇਆ।
ਕਾਫੀ ਵੱਡੀ ਸਫਲਤਾ ਮਿਲੀ ਆ ਔਰ ਇੱਕ ਅ, ਅਲੱਗ ਕਿਸਮ ਦਾ ਜਿਹੜਾ ਹੈਗਾ ਸਕੈਮ ਆ, ਉਹ ਅਨਅਰਥ ਹੋਇਆ। ਅ, ਉਸ ਰਾਤ ਨੂੰ ਅ, ਜਿਹੜੀ ਪੁਲਿਸ ਆ, ਪਠਾਨਕੋਟ ਪੁਲਿਸ ਆ, ਇਹਨੇ ਕਥਲੌਰ ਬ੍ਰਿਜ ਦੇ ਉੱਤੇ ਨਾਕਾਬੰਦੀ ਕੀਤੀ। ਨਾਕਾਬੰਦੀ ਦੌਰਾਨ ਜਿਹੜੇ ਜੇ ਐਂਡ ਕੇ ਸਾਈਡ ਤੋਂ ਜਿਹੜੇ ਹੈਗੇ ਆ ਉਹ ਟਰੱਕ ਜਿਹੜੇ ਆ ਲੋਡਡ ਵਿਦ ਪ੍ਰੋਸੈਸ ਜਿਹੜਾ ਮਟੀਰੀਅਲ ਆ, ਜਿਹਦੇ ਵਿੱਚ ਰੇਤਾ ਵੀ ਹੈ, ਬਜਰੀ ਵੀ ਹੈ ਔਰ ਗਟਕਾ ਵੀ ਹੈ, ਉਹਨਾਂ ਨੂੰ ਰੋਕਿਆ ਗਿਆ। ਉਹਨਾਂ ਦੀ ਪੂਰੀ ਇੱਕ ਕਨਵਾਈ ਸੀ ਔਰ ਜਦੋਂ ਕਨਵਾਈ ਨੂੰ ਰੋਕਿਆ ਗਿਆ, ਜਿਹੜਾ ਫਰੰਟ ਤੇ ਟਰੱਕ ਸੀਗਾ ਉਸਨੇ ਇਮੀਡੀਏਟਲੀ ਜਿਹੜਾ ਮਟੀਰੀਅਲ ਸੀ ਉਹਨੂੰ ਜੈਕ ਲਗਾ ਕੇ ਅਨਲੋਡ ਕਰਕੇ ਟਰੱਕ ਭਜਾਉਣ ਦੀ ਕੋਸ਼ਿਸ਼ ਕੀਤੀ ਔਰ ਜਿਹੜਾ ਟਰੱਕ ਭਜਾ ਕੇ ਲਿਜਾ ਟਿੱਪਰ ਭਜਾਇਆ ਜਾ ਰਿਹਾ ਸੀਗਾ, ਉਸਨੂੰ ਥੋੜੀ ਦੂਰੀ ਤੇ ਜਾ ਕੇ ਬਾ- ਬਾਅਦ ਵਿੱਚ ਉਹਨੂੰ ਕਾਬੂ ਕਰ ਲਿਆ ਗਿਆ। ਬਾਕੀ ਰਹਿੰਦੇ ਟਰੱਕਾਂ ਦੀ ਜਦੋਂ ਅ, ਜਾਂਚ ਪੜਤਾਲ ਕੀਤੀ ਗਈ ਤੇ ਇਹਨਾਂ ਦੇ ਪਾਸ ਜਿਹੜੇ ਬਿੱਲ ਸੀਗੇ, ਉਹਨਾਂ ਦੀ ਬਰੀਕੀ ਨਾਲ ਜਿਹੜੀ ਹੈਗੀ ਆ ਪੁਲਿਸ ਨੇ ਮਾਈਨਿੰਗ ਵਿਭਾਗ ਦੀ ਮਦਦ ਨਾਲ ਜਾਂਚ ਕੀਤੀ ਆ। ਇਹ ਪਾਇਆ ਗਿਆ ਕਿ ਜਿਹੜੇ ਇਹਨਾਂ ਪਾਸ ਬਿੱਲ ਆ ਉਹ ਕਿਊ ਆਰ ਕੋਡਡ ਹੁੰਦੇ ਆ ਔਰ ਪੰਜਾਬ ਦੇ ਬਿੱਲ ਕੱਟੇ ਗਏ ਸੀਗੇ, ਜਿਹਦੇ ਤੇ ਪੰਜਾਬ ਸਰਕਾਰ ਨੂੰ ਮਾਲੀਆ ਵੀ ਜਾਂਦਾ, ਜੀ ਐਸ ਟੀ ਵੀ ਜਾਂਦਾ ਔਰ ਮਟੀਰੀਅਲ ਕੈਰੀ ਕਰਨ ਦੀ ਉਹ 'ਚ ਪਰਮਿਸ਼ਨ ਵੀ ਹੁੰਦੀ ਆ। ਜਦੋਂ ਕਿਊ ਆਰ ਕੋਡ ਨੂੰ ਸਕੈਨ ਕੀਤਾ ਗਿਆ ਤੇ ਪਹਿਲੀ ਨਜ਼ਰੇ ਤੇ ਇਹ ਲੱਗਦਾ ਸੀ ਕਿ ਬਿੱਲ ਬਿਲਕੁਲ ਸਹੀ ਨੇ ਔਰ ਜੋ ਮਟੀਰੀਅਲ ਇਹਦੇ ਵਿੱਚ ਲੋਡਡ ਆ ਉਹੀ ਮਟੀਰੀਅਲ ਦੇ ਬਿੱਲ ਨੇ।
ਪਰ ਜਦੋਂ ਟੈਕਨੀਕਲੀ ਇਹਨੂੰ ਬਰੀਕੀ ਨਾਲ ਦੇਖਿਆ ਗਿਆ ਤੇ ਇਹ ਜਿਹੜੇ ਬਿੱਲ ਸੀਗੇ, ਇਹ ਫੈਬਰੀਕੇਟ ਕੀਤੇ ਹੋਏ ਬਿੱਲ ਸੀਗੇ, ਕਿਉਂਕਿ ਜਦੋਂ ਕਿਊ ਆਰ ਕੋਡ ਸਕੈਨ ਕੀਤਾ ਜਾਂਦਾ, ਕਿਊ ਆਰ ਕੋਡ ਸਕੈਨ ਕਰਨ ਤੋਂ ਬਾਅਦ ਇਹ ਪਤਾ ਲੱਗਦਾ ਕਿ ਇਹ punjab ਗਵਰਨਮੈਂਟ ਦੀ ਮਾਈਨਿੰਗ ਜੀਓਲੋਜੀ ਸਾਈਟ ਤੇ ਜਾ ਰਿਹਾ ਜਾਂ ਇਹ ਕੋਈ ਕੋਈ ਹੋਰ ਸਾਈਟ ਆ, ਕਿਸੇ ਨੇ ਪ੍ਰਾਈਵੇਟ ਸਾਈਟ ਉੱਤੇ ਜਾ ਰਿਹਾ। ਤੇ ਜਦੋਂ ਇਹਨਾਂ ਨੂੰ ਸਕੈਨ ਕੀਤਾ ਗਿਆ ਤੇ ਇਹ ਪਤਾ ਲੱਗਿਆ ਕਿ ਜਦੋਂ ਬਿੱਲ ਖੁੱਲਦਾ ਸੀਗਾ ਸਕੈਨ ਕਰਨ ਤੋਂ ਬਾਅਦ, ਉਹ ਕਿਸੇ ਪ੍ਰਾਈਵੇਟ ਸਾਈਟ ਤੇ ਜਾ ਕੇ ਖੁੱਲ ਰਿਹਾ ਸੀਗਾ। ਸੋ ਟੈਕਨੀਕਲੀ ਇਹਨੂੰ ਅਸੀਂ ਪ੍ਰੂਵ ਕੀਤਾ ਕਿ ਇਹ ਜਿਹੜੇ ਆ ਫੇਕ ਤੇ ਜਾਅਲੀ ਬਿੱਲ ਤਿਆਰ ਕਰਕੇ ਜਿਹੜੀ ਹੈਗੀ ਆ ਰਾਅ ਮਟੀਰੀਅਲ, ਜਿਹੜਾ ਪ੍ਰੋਸੈਸਡ ਮਟੀਰੀਅਲ ਆ, ਇਹ ਜੇ ਐਂਡ ਕੇ ਤੇ ਹਿਮਾਚਲ ਤੋਂ ਮੰਗਵਾ ਕੇ ਅੱਗੇ ਪੰਜਾਬ ਦੇ ਵਿੱਚ ਸਪਲਾਈ ਕੀਤਾ ਜਾਂਦਾ। ਇਹਦੇ ਵਿੱਚ ਜਿਹੜੇ ਅਸੀਂ ਚਾਰ ਦੋਸ਼ੀ ਮੁੱਖ ਤੌਰ ਤੇ ਗ੍ਰਿਫਤਾਰ ਕੀਤੇ, ਇੱਕ ਸਨਮ ਮਹਾਜਨ ਹੈ, ਉਸ ਦੇ ਬਾਕੀ ਤਿੰਨ ਸਾਥੀ ਨੇ। ਕੁੱਲ ਛੇ ਦੋਸ਼ੀਆਂ ਨੂੰ ਅਸੀਂ ਜਿਹੜਾ ਇਹਦੇ 'ਚ ਨਾਮਜ਼ਦ ਕੀਤਾ ਹੈ। ਤੋ ਸਾਨੂੰ ਸੰਭਾਵਨਾ ਹੈ ਕਿ ਇਹਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣਗੇ, ਕਿਉਂਕਿ ਇਹ ਜਿਹੜਾ ਕੰਮ ਹੈ ਇਹ ਅੱਜ ਨਹੀਂ, ਇਹ ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਇਨਵੈਸਟੀਗੇਟ ਇਨਵੈਸਟੀਗੇਸ਼ਨ ਦੇ ਦੌਰਾਨ ਪਤਾ ਲੱਗਿਆ ਕਿ ਪਿਛਲੇ ਕਾਫੀ ਦਿਨਾਂ ਤੋਂ ਇਹ ਜਿਹੜੀ ਆ ਕਾਰਵਾਈ ਇਹ ਚੱਲ ਰਹੀ ਆ। ਸੋ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤੇ ਅਜਿਹੀਆਂ ਜਿਹੜੀਆਂ ਕਾਰਵਾਈਆਂ ਜਿਸ ਨਾਲ ਪੰਜਾਬ ਸਰਕਾਰ ਨੂੰ ਨੁਕਸਾਨ ਹੁੰਦਾ ਹੈ, ਪੰਜਾਬ ਸਰਕਾਰ ਦੇ ਮਾਲੀਏ ਨੂੰ ਨੁਕਸਾਨ ਹੁੰਦਾ ਹੋਵੇ ਔਰ ਗੈਰ ਕਾਨੂੰਨੀ ਢੰਗ ਦੇ ਨਾਲ ਇਹ ਜਿਹੜੀ ਹੈਗੀ ਆ ਮਾਈਨਿੰਗ ਦੀ ਕਾਰਵਾਈਆਂ ਹੁੰਦੀਆਂ, ਉਹਨਾਂ ਨੂੰ ਕਿਤੇ ਵੀ ਜਿਹੜਾ ਹੈਗਾ ਬਰਦਾਸ਼ਤ ਨਹੀਂ ਕੀਤਾ ਜਾਏਗਾ। ਉਹਨਾਂ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਜੀ। ਇਸ ਤੋਂ ਇਲਾਵਾ ਜਿਹੜੇ ਬਾਕੀ ਰਹਿੰਦੇ ਦੋਸ਼ੀ ਆ, ਉਹਨਾਂ ਨੂੰ ਅਸੀਂ ਜਿਸ ਤਰ੍ਹਾਂ ਇਨਵੈਸਟੀਗੇਸ਼ਨ ਅੱਗੇ ਚੱਲੇਗੀ, ਜਿਸ ਤਰ੍ਹਾਂ ਉਸ ਸਕੈਮ ਦੇ ਵਿੱਚ ਹੋਰ ਲੋਕ ਆਉਣਗੇ, ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਜਾਣਗੀਆਂ ਔਰ ਉਸ ਤੋਂ ਬਾਅਦ ਦੇ ਖੁਲਾਸੇ ਜਿਹੜੇ ਹੈਗੇ ਆ ਉਹ ਪੂਰੀ ਤਫਤੀਸ਼ ਤੋਂ ਬਾਅਦ ਕੀਤੇ ਜਾਣਗੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।